ਕਿ ਕੁਝ ਤੁਹਾਡੇ ਵੱਲੋਂ ਸੰਪੇ ਆ ਗਿਆ ਤਾਂ ਕੀ ਕਰ ਚਾਹੀਏ ਅੱਜ ਦੇ ਭਾਰਤ ਚੋਣ ਮੁੱਖ ਚੋਣ ਕਮਿਸ਼ਨ ਨੂੰ ਅਸੀਂ ਮਿਲ ਗਏ ਹਾਂ ਉਹਦੇ ਮੈਂਬਰ ਦਾਤ ਸਿੰਘ ਮੀਟਿੰਗ ਸਰ ਤੋਂ ਔਰ ਉਹਨਾਂ ਨਾਲ ਅਸੀਂ ਜਿਹੜੀ ਵਿਸ਼ੇਸ਼ ਤੌਰ ਤੇ ਮਿਲ ਦਾ ਮਕਸਦ ਸੀ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਸਰਸਵਤ ਦੀ ਫੀਲ ਤੋਂ ਸ਼ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰਨ ਲਈ ਸ਼ਰੋਮਣੀ ਅਕਾਲੀ ਦਲ ਨੂੰ ਮੁੜ ਸਰਜੀਤ ਕਰਨ ਲਈ ਸ਼ਰੋਮਣੀ ਅਕਾਲੀ ਦਲ ਨੂੰ ਆਪਣੇ ਆ ਪਰੰਪਰਾਗਤ માનਤਾਵਾਂ ਦੇ ਅਨੁਸਾਰ ਇੱਕ ਮਜ਼ਬੂਤ ਖੇਤਰੀ ਪਾਰਟੀ ਬਣਾਉਣ ਲਈ ਇੱਕ ਪੰਥਕ ਸਫਾਂਤਰ ਪੰਜਾਬ ਹਤੈਸੀ ਅੰਦਰਲੀ ਭਾਵਨਾ ਸੀ। ਸੂਚੇ ਕਾਲੀਆਂ ਨੂੰ ਇਕਜੁੱਟ ਕਰਨ ਦੀ ਉਹਦੇ ਅਨੁਸਾਰ ਇੱਕ ਹੁਕਮਨਾਮਾ ਸੁਣਾਇਆ ਸੀ। ਫਰਮਾਨ ਸੁਣਾਇਆ ਸੀ। ਔਰ ਉਹਦੇ ਤਹਿਤ ਕਾਲੀਆਂ ਨੂੰ ਇਕੱਠੇ ਹੋ ਕੇ ਪੰਜਾਬ ਦੀ ਕਿ ਸ਼ਕਤੀ ਸਾਡੀ ਖੇਤੀ ਪਾਰਟੀ ਬਣਾਉਂਦਾ ਸਦਾ ਜੁੜਦਾ ਸੀ। ਉਹਦੇ ਚ ਐਸੀ ਯਤਨ ਕੀਤਾ ਕੁਝ ਪਿੱਛੇ ਕਮੀਆਂ ਨਹੀਂ ਆ ਫਿਰੇ ਨਾ ਕਰ ਸਕੀ ਪਰ ਜਦ ਇਹ ਭਾਰਤੀ ਕਮੇਟੀ ਬਣਾਈ ਉਹਦੇ ਤਹਿਤ ਅਸੀਂ ਭਾਰਤੀ ਕਰਕੇ ਯਾਨੀ ਹਰ ਪ੍ਰੀਤ ਸਿੰਘ ਹੋਰਾਂ ਨੂੰ ਆਪਣੀ ਪਾਰਟੀ ਦਾ ਪ੍ਰਧਾਨ ਬਣਾਇਆ ਪਰ ਸਾਡਾ ਯਤਨ ਉਦੋਂ ਵੀ ਸੀ ਹੁਣ ਵੀ ਹੈ ਤੇ ਅੱਗੇ ਨੂੰ ਵੀ ਰਹੇਗਾ ਕਿ ਅਸੀਂ ਸਿਰ ਅਕਾਲ ਤੱਕ ਖਾਲਸੇ ਦੇ ਸਰਪ੍ਰਸਤੀ ਹੈ ਪੰਜਾਬ ਨੂੰ ਇੱਕ ਮਜ਼ਬੂਤ ਸ਼ਰਮਣੀ ਅਕਾਲੀ ਗੱਲ ਦੀ ਜਥੇਬੰਦੀ ਖੇਤਰੀ ਪਾਰਟੀ ਦੇ ਤੌਰ ਤੇ ਬਣਾ ਕੇ ਦੇਈਏ ਕਿਉਂਕਿ ਪੰਜਾਬ ਅਗੇ ਬਹੁਤ ਚੁਣੌਤੀਆਂ ਨੇ ਸਮਾਜਿਕ ਤੇ ਰਾਜਨੀਤਿਕ ਤੇ ਸੱਤਾਧਮਕ ਤੇ ਧਾਰਤਕ ਤੇ ਅੱਜ ਪੰਜਾਬ ਮਿਲ ਜਿਹੜਾ ਗੁੰਡਾਗਰਦੀ ਦਾ ਦੌਰ ਚੱਲ ਰਿਹਾ ਦਾ ਲਾਲਸ ਨੈਸਾ ਔਰ ਸਹਿਮ ਦਾ ਭੈ ਦਾ ਡਰ ਦਾ ਮਾਹੌਲ ਆ ਕਤਲਗਾਰ ਤੇ ਫਰੋਸਤੀਆਂ ਡਕੈਤੀਆਂ ਦਾ ਦੌਰ ਆ ਉਹਦੇ ਵਿੱਚੋਂ ਅਸੀਂ ਪੰਜਾਬ ਨੂੰ ਕੱਢਣਾ ਚਾਹੁੰਦੇ ਆਂ ਔਰ ਪੰਜਾਬ ਆਰਥਿਕ ਤੌਰ ਤੇ ਬਹੁਤ ਪਛੜ ਗਿਆ ਪੰਜਾਬ ਦਾ ਕੋਈ ਬਾਲੀਬਾਰ ਨਹੀਂ ਰਿਹਾ ਪੰਜਾਬ ਨੂੰ ਮਤਲਬ ਕੇਂਦਰ ਤੋਂ ਲੈ ਲੋ ਭਾਵੇਂ ਦਿੱਲੀ ਦੇ ਕੁਝ ਲੋਕ केजरीवाल ਦੀ ਵਾਈਪ ਦੇ ਵਿੱਚ ਲੁੱਟਣ ਲੱਗੇ ਹੋਏ ਨੇ ਬਰਬਾਦ ਕਰਨ ਲੱਗੇ ਨੇ ਤੋਂ ਇਸ ਲਈ ਅਸੀਂ ਚਿੰਤਤ ਆਂ ਤੋਂ ਉਹਦੇ ਵਿੱਚੋਂ ਸਾਡਾ ਯਤਨ ਆ ਕਿ ਇੱਕ ਮਜ਼ਬੂਤ ਦੇਖ ਦੀ ਪਾਰਟੀ ਦਈਏ ਭਾਵੇਂ ਅਸੀਂ ਸ਼ਰੋਮਣੀ ਅਕਾਲੀ ਦਲ ਜੋ ਰਵੈਤੀ ਅਕਾਲੀ ਦਲਾ ਉਰੇ ਤੇ ਸਾਡ ਮਰ ਰਵੈਤਾਂ ਅਨੁਸਾਰ ਮਾਨਤਾਵਾਂ ਉਨਪਾਰ ਮਾਣ ਉਹਦੇ ਤੇ ਬੰਦੀ ਬਾਵਾ ਚਾਹੁੰਦੇ ਆ ਸਾਡਾ ਉਹਦੇ ਲਈ ਯਤਨਾਂ ਪਰ ਕਈ ਪਿੱਛੇ ਸਾਥੂ ਜੀ ਦੇ ਬਾਗਰ ਤੇ ਮੈਂ ਸਾਥੀਆਂ ਵੱਲੋਂ ਉਹਦੇ ਚ ਆਪਣਾ ਰਾਹ ਚੁਣਿਆ ਗਿਆ ਤੋਂ ਸਾਡਾ ਹੁਣ ਵੀ ਇਹ ਹੋਏਗਾ ਕਿ ਜਿਹੜਾ 2 ਤਰੀਕ ਦਾ 2 ਦਸੰਬਰ 2024 ਦਾ ਹੁਕਮ ਨਾਵਾ ਉਹਦੇ ਮੁਤਾਬਕ ਅਸੀਂ ਅਕਾਲੀਆਂ ਨੂੰ ਪੱਛੇ ਕਰ ਸਕੀਏ ਪਰ ਨਾਲ ਜ਼ਿਲ੍ਹਾ ਪ੍ਰੀਸ਼ਦ ਸੰਪਤੀ ਦੇ ਇਲੈਕਸ਼ਨ ਆਇਆ ਹੁਣ ਕਾਰਪੋਰੇਸ਼ਨ ਕਮੇਟੀ ਦੇ ਇਲੈਕਸ਼ਨ ਆ ਸੀ ਇੱਕ ਚੋਣ ਨਿਸ਼ਾਨ ਦੀ ਦਿੱਕਤ ਸਾਡੇ ਕੇਦਰ ਨੂੰ ਆ ਰਹੀ ਸੀ ਸਾਨੂੰ ਆ ਰਹੀ ਸੀ ਤੋ ਅਸੀਂ ਚਾਹੁੰਦੇ ਆ ਕਿ ਅਸੀਂ ਇੱਕ ਸਹਿਤਰੀ ਪਾਰਟੀ ਦੇ ਤੌਰ ਤੇ ਰਜਿਸਟਰਡ ਪਾਰਟੀ ਜਿਹੜੀ ਆ ਸ਼ਰੋਮਣੀ ਕਾਲੀਗਲ ਪੰਜਾਬ ਦੇ ਨਾਮ ਇਹ ਬਣਾ ਸਕੀਏ ਰਜਿਸਟਰ ਕਰਾ ਸਕੀਏ ਇੱਕ ਸਿੰਬਲ ਤੇ ਚੋਂ ਲੜ ਸਕੀਏ ਤੇ ਸ਼ਰੋਮਣੀ ਕਾਲੀਗਲ ਪੰਜਾਬ ਬਣਾ ਕੇ ਖਿਲਰੀ ਹੋਈਆਂ ਕਾਲੀਆਂ ਦੀ ਸ਼ਕਤੀ ਨੂੰ ਅੱਡੋ ਅੱਡ ਹੋਈਆਂ ਕਾਲੀਆਂ ਦੀ ਸ਼ਕਤੀ ਨੂੰ ਪੰਥਕ ਸਭਾ ਅੰਦਰ ਜਿਹੜਾ ਬਖਰੇਵਾ ਪਿਆ ਉਹਨੂੰ ਪੰਥਕ ਰੋ ਰੀਤਾਂ ਤੇ ਮਾਨਤਾ ਅਨੁਸਾਰ ਜੋੜ ਸਕੀਏ ਇਸ ਤਰ੍ਹਾਂ ਦਾ ਸਾਡਾ ਯਤਨ ਹੋਏਗਾ ਤੋਂ ਅਸੀਂ ਭਾਰਤੀ ਕਾਦੀ ਇੱਕ ਲਿਖਤੀ ਤੌਰ ਤੇ ਅਰਜੀ ਦੇ ਕੇ ਮਤਲਬ ਸਾਡੀ ਜਿੰਦੇ ਸੰਦੋ ਜੋ ਮੰਗੋ ਮੈਂਬਰ ਨੇ ਉਹਨਾਂ ਨੂੰ ਅਸੀਂ ਇਹ ਜਿਹੜੀ ਅਪਲੀਕੇਸ਼ਨ ਦੇ ਕੇ ਆਇਆ ਤਾਂ ਕਿ ਅਸੀਂ ਆਪਣੀ ਪਾਰਟੀ ਰਜਿਸਟਰ ਕਰ ਸਕੀਏ ਸਮਾਈਟੇ ਜਾਂ ਚੋਣਾ ਕਾਰਪੋਰੇਸ਼ਨ ਦੇ ਚੋਣਾ ਅਗੇ ਜ਼ਿਲ੍ਹਾ ਕੋਈ ਸੰਚੇ ਨੇ ਚੋਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਚੋਣਾ ਹੋਣ ਭਾਵੇਂ ਅਸੈਂਬਲੀ ਪਾਰਲੀਮੈਂਟ ਉਹ ਤੋਂ ਪਹਿਲਾਂ ਅਸੀਂ ਕੁਝ ਇਹ ਕਰਾਂਗੇ ਪਰਮਾਤਮਾ ਵਾਸੀ ਕਰੇ ਕਿ 2024 ਦੇ ਇੱਕ ਨਾਮ ਅੰਕਾਰ ਦੀ ਪਾਲੇ ਇੱਕ ਜੁਟ ਹੋਵੇ ਇੱਕ ਸੁਰ ਹੋਈਏ ਤੇ ਜੋੜ ਕੇ ਪੂਰੇ ਪੰਜਾਬ ਨੂੰ ਕੁਝ ਦੇ ਸਕੀਏ ਪੰਜਾਬ ਨੂੰ ਬਚਾ ਸਕੀਏ ਤੇ ਪੰਜਾਬ ਦੇ ਖਾਸ ਤੌਰ ਤੇ ਅਕਾਲੀ ਵਰਕਰਾਂ ਦਾ ਜਿਹੜਾ અપમાન ਹੋ ਰਿਹਾ ਨਰਾਦਰ ਹੋ ਰਿਹਾ ਅਕਾਲੀ ਵਰਕਰਾਂ ਨੂੰ ਜਿਹੜੀ ਨਿਰਾਸ਼ਾ ਝੱਲਨੀ ਪੈ ਰਹੀ ਆ ਜਾਂ ਪੰਜਾਬ ਨੂੰ ਜਿਹੜਾ ਨੁਕਸਾਨ ਹੋ ਰਿਹਾ ਉਹਨੂੰ ਬਚਾਉਣ ਲਈ ਅਸੀਂ ਮਜ਼ਬੂਤ ਪਾਰਟੀ ਬਣਾ ਸਕੀਏ ਸਾਡਾ ਯਤਨ ਹੋਏਗਾ ਤੇ ਉਹਦੇ ਲਈ ਅਸੀਂ ਆਪਣੀ ਪਾਰਟੀ ਸ਼ਰੋਮਣੀ ਕਾਲੀਦਾਰ ਪੰਜਾਬ ਦੇ ਨਾਂ ਤੇ ਮਾਂ ਕੀਤੀ ਰਿਸ਼ਤہ ਕਰਾਉਣ ਲਈ ਤੇ ਦੋ ਨਾਂ ਅਸੀਂ ਹੋਰ ਦਿੱਤੇ ਨੇ ਸ਼ਰੋਮਣੀ ਕਾਲੀਦਾਰ ਸਰਵਿੰਦਰ ਤੇ ਸ਼ਰੋਮਣੀ ਕਾਲੀਦਾਰ ਨਾ ਖੋਰੀ ਸ਼ਰੋਮਣੀ ਅ ਕਾਲੀਦਾਰ ਸਰਵਿੰਦਰ ਤੇ ਇੱਕ ਕਾਲੀਦਾਰ ਦੇ ਤੌਰ ਤੇ ਪਰ ਮੁੱਖ ਤੌਰ ਤੇ ਅਸੀਂ ਸ਼ਰੋਮਣੀ ਕਾਲੀਦਾਰ ਪੰਜਾਬ ਦੇ ਨਾਂ ਤੇ ਜੱਜਬੰਦੀ ਰਜਿਸਟਰ ਕਰਨ ਲਈ ਮਾਂ ਕੀਤੀ ਆ ਤੋਂ ਮਤਲਬ ਜੀ ਜਿੰਨੇ ਕੀ ਹੋਏਗਾ ਹਾਂ ਜੀ ਜੀ ਤੁਸੀਂ ਕਿਹੜੇ ਗਏ ਕਿੰਨ ਦੀ ਜਿਹੜੀ ਆਥੇ ਡਿਟੇਲ ਮੰਗੀ ਆ ਆਪਕਾਪੀ ਲੈ ਕੇ ਆਇਆ ਸੀ ਸਾਰੇ ਜਿੰਨੇ ਵੀ ਸਿੰਬਲ ਨੇ ਆ ਫ੍ਰੀ ਸਿੰਬਲ ਨੇ ਤੇ ਅਸੀਂ ਆਪਣੀ ਮਰਜ਼ੀ ਦੇ ਸਿੰਬਲ ਦੀਆਂ ਗਾਈਡਲਾਈਨ ਜਿਹੜੀਆਂ ਨੇ ਉਹ ਤੋਂ ਪਾਰਟੀ ਦੀ ਜਿਹੜੀ ਥਾਈ ਪਾਵਰ ਕਮੇਟੀ ਹੈ ਸਾਡੀ ਉਹ ਬੈਠ ਕੇ ਫੈਸਲਾ ਕਰੇਗੀ ਤੇ ਉਹ ਸਿੰਬਲ ਦਾ ਫੈਸਲਾ ਵੀ ਕਰੇਗੀ ਤੇ ਨਾਂ ਦਾ ਫੈਸਲਾ ਵੀ ਫੈਨ ਕਰਕੇ ਅਕਸੈਪਟ ਕਰਾਂਗੇ ਜਿਹੜਾ ਚੌਂਕੀ ਦੇ ਵੱਲੋਂ ਤੁਹਾਨੂੰ ਪੌਣੇ ਸਾਹਿਬ ਜੀ ਸ਼੍ਰੀਮਣੀ ਅਕਾਲੀ ਦਲ ਪੰਜਾਬ ਦੀ ਆਗੂ ਜੀ ਦੀ ਮੰਗ ਕਰ ਰਹੇ ਹੋ को आ, करने के लिए और क्या मतलब दस्तावेज की जरूरत है क्या इस नाम से और कोई पार्टी रजिस्टर्ड है या यह नाम आपको लग रहा है कि मिल जाएगा देखिए जो पहले कोई होर पार्टी के और पार्टी किसी नाम पे रजिस्टर होवे वो होर नहीं हो सकती जी श्रोमणीय खालिदल पंजाब नाम दी कोई जतबंदी ਸਾਡੇ ਖਿਆਲ ਦੇ ਵਿੱਚ ਹੈ ਨਹੀਂ ਅਸੀਂ ਇਹਨਾਂ ਦਾ ਰਿਕਾਰਡ ਵੀ ਸਾਰਾ ਭਾਰ ਦੇ ਮੁੱਖ ਤੌਰ ਤੋਂ ਵਿੱਚ ਦਾ ਸਾਰਾ ਰਿਕਾਰਡ ਕੋਲ ਲਿਆ ਉਹਦੇ ਕਿ ਸ਼੍ਰोमਣੀ ਕਾਲੀਦਾ ਪੰਜਾਬ ਨਾਂ ਦੀ ਕੋਈ ਜਤਬੰਦੀ ਤੇ ਅਸੀਂ ਕੋਸ਼ਿਸ਼ ਇਹ ਮਤਲਬ ਸਾਢਾਇਸ਼ਾ ਕਰਕੇ ਜਿਹੜੀ ਪ੍ਰਾਇਓਰਟੀ ਆ ਸਾਡੀ ਪ੍ਰਾਥਮਿਕਤਾ ਜਿਹੜੀ ਆ ਉਹ ਇਥੇ ਨਾਂ ਨੂੰ ਦਿੱਤੀ ਗਈ ਆ ਤੇ ਬਾਕੀ ਵੀ ਜਿਵੇਂ ਸਟੇਟ ਕਾ ਦਿੱਲੀ ਸਟੇਟ ਕਾਲੀ ਦਾ ਰਾਜ ਕਾਲ ਸਟੇਟ ਕਾਲੀ ਦਾ ਹਰਿਆਣਾ ਸਟੇਟ ਕਾਲੀ ਦਾ ਮਹਾਰਾਸ਼ਟਰ ਸਟੇਟ ਕਾਲੀ ਦਾ ਕੈਨੇਡਾ ਕਾਲੀ ਦਾ ਅਮਰੀਕਾ ਕਾਲੀ ਦਾ ਇਸ ਤਰ੍ਹਾਂ ਦੇ ਕਾਲੀ ਨਾਲ ਬਹੁਤ ਥਾਵਾਂ ਤੇ ਬੜੇ ਆ ਆਰਡਰਸ ਸਟੇਟਾਂ ਦੇ ਕਾਲੀ ਨਾਲ ਪੰਜਾਬ ਦੇ ਸਰੋਵਣੀ ਕੰਦਰ ਪੰਜਾਬ ਦੇ ਨਾਲ ਕੋਆਰਡੀਨੇਟ ਕਰ ਸਕਣਗੇ ਇਸ ਤਰ੍ਹਾਂ ਦੀ ਵਿਵਸਥਾ ਵੀ ਅਸੀਂ ਆਉਣ ਵਾਲੇ ਸਮੇਂ ਤੇ ਲਾਵਾਗੇ ਤਾਕੇ ਸਾਡਾ ਜਿਹੜਾ ਵਿਸ਼ਵ ਭਰ ਦੇ ਵਿੱਚ ਅਸੀਂ ਆਪਣੀ ਵਿੱਤੀ ਬੰਦੀ ਨੂੰ ਇੱਕ ਦੂਜੇ ਨੂੰ ਕੋਆਰਡੀਨੇਟ ਕਰ ਸਕੀਏ ਸਾਹਿਬ ਨੇ ਸਾਰੀ ਗੱਲ ਦੱਸੀ ਦਿੱਤੀ ਹੈ ਬੜੇ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ ਇਲੈਕਟੋਰਲ ਕਮਿਸ਼ਨ ਵੱਲੋਂ ਸਾਨੂੰ ਇਹ ਭਰੋਸਾ ਦਿੱਤਾ ਗਿਆ ਹੈ ਕਿ ਉਹਨਾਂ ਨੇ ਸਾਨੂੰ ਸਾਰੇ ਜੋ ਗਾਈਡਲਾਈਨਸ ਨੇ ਜੋ ਕੁਝ ਡਾਕੂਮੈਂਟੇਸ਼ਨ ਅਧੂਰੀ ਹੈ ਜਾਂ ਪੂਰੀ ਕਰਨ ਵਾਲੀ ਹੈ ਉਹਦੇ ਵਾਸਤੇ ਉਹਨੇ ਸਾਨੂੰ ਜਾਣਕਾਰੀ ਦੇ ਦਿੱਤੀ ਹੈ ਉਹ ਅਸੀਂ ਉਮੀਦ ਕਰਦੇ ਆ ਵੀ ਆਉਂਦੇ ਕੁਝ ਦਿਨਾਂ ਦੇ ਵਿੱਚ ਹੀ ਜਿਹੜੀ ਅਸੀਂ ਪਾਰਟੀ ਜਿਹੜੀ ਅ ਰਜਿਸਟਰ ਕਰਾਵਾਂਗੇ ਤੇ ਫਿਰ ਜਿਹੜਾ ਉਸ ਤੋਂ ਬਾਅਦ ਪਾਰਟੀ ਦਾ ਏਜੰਡਾ ਤਿਆਰ ਕਰਕੇ ਪਾਰਟੀ ਦਾ ਜੋ ਵਿਜ਼ਨ ਹੈ ਪੰਜਾਬ ਵਾਸਤੇ ਉਹ ਤਿਆਰ ਕਰਕੇ ਅਸੀਂ ਲੋਕਾਂ ਦੇ ਵਿੱਚ ਆਪਾਂ ਜੀ ਕੁਝ ਤੁਹਾਡੇ ਵੱਲੋਂ ਸੰਪਰਕ ਆ ਗਿਆ ਤਾਂ ਕੀ ਕਰ ਚਾਹੀਏ ਅੱਜ ਦੇ ਭਾਰਤ ਚੋਣ ਮੁੱਖ ਚੋਣ ਕਮਿਸ਼ਨ ਨੂੰ ਅਸੀਂ ਮਿਲ ਗਏ ਉਹਦੇ ਮਾਨਦੋ ਮੈਂਬਰਾਂ ਨਾਲ ਵੀ ਮੀਟਿੰਗ ਲੱਦੋ ਨੋ ਔਰ ਉਹਨਾਂ ਨਾਲ ਅਸੀਂ ਜਿਹੜੀ ਵਿਸ਼ੇਸ਼ ਤੌਰ ਤੇ ਮਿਲ ਦਾ ਮਕਸਦ ਸੀ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਫੀਰ ਤੋਂ ਸ਼ਰਮਣੀ ਅਕਾਲੀ ਦਲ ਨੂੰ ਇਕੱਠਾ ਕਰਨ ਲਈ ਸ਼ਰਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਸ਼ਰਮਣੀ ਅਕਾਲੀ ਦਲ ਨੂੰ ਆਪਣੇ ਆਪ ਪਰੰਪਰਾਗਤ ਮਾਨਤਾਵਾਂ ਦੇ ਅਨੁਸਾਰ ਇੱਕ ਮਜ਼ਬੂਤ ਖੇਤਰੀ ਪਾਰਟੀ ਬਣਾਉਣ ਲਈ ਇੱਕ ਪੰਥਕ ਸਫਾਂਤਰ ਪੰਜਾਬ ਹਿਤੈਸ਼ੀ ਅੰਦਰ ਜਿਹੜੀ ਭਾਵਨਾ ਸੀ ਉਹਨਾਂ ਚ ਕਾਲੀਆਂ ਨੂੰ ਇਕਜੁੱਟ ਕਰਨ ਦੀ ਉਹਦੇ ਅਨੁਸਾਰ ਇੱਕ ਹੁਕਮਨਾਮਾ ਸਨਾਇਆ ਸੀ ਫਰਮਾਨ ਸਨਾਇਆ ਸੀ ਔਰ ਉਹਦੇ ਤਹਿਤ ਕਾਲੀਆਂ ਨੂੰ ਇਕੱਠੇ ਹੋ ਕੇ ਪੰਜਾਬ ਦੀ ਇੱਕ ਸ਼ਕਤੀ ਸਾਡੀ ਕਿਸਾਨੀ ਪਾਰਟੀ ਬਣਾਉਂਦਾ ਸਦਾ ਜੁੜਦਾ ਸੀ ਉਹਦੇ ਚ ਐਸੀ ਯਤਨ ਕੀਤਾ ਕਿ ਉਸ ਵਿੱਚ ਕਮੀਆਂ ਨਹੀਂਆਂ ਫੇਰੇ ਨਾ ਚੜ ਸਕੀ ਪਰ ਜੇ ਵੀ ਭਾਰਤੀ ਕਮੇਟੀ ਬਣਾਈ ਉਹਦੇ ਤਹਿਤ ਅਸੀਂ ਭਾਰਤੀ ਕਰਕੇ ਯਾਨੀ ਹਰ ਪ੍ਰੀਤ ਸਿੰਘ ਹੋਰਾਂ ਨੂੰ ਆਪਣੀ ਪਾਰਟੀ ਦਾ ਪ੍ਰਧਾਨ ਬਣਾਇਆ ਪਰ ਸਾਡਾ ਯਤਨ ਉਦੋਂ ਵੀ ਸੀ ਹੁਣ ਵੀ ਹੈ ਤੇ ਅੱਗੇ ਨੂੰ ਵੀ ਰਹੇਗਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਦੇਰ ਹੈ ਤੇ ਸਰਪ੍ਰਸਤੀ ਹੈ ਪੰਜਾਬ ਨੂੰ ਇੱਕ ਮਜ਼ਬੂਤ ਸ਼ਰਮਣੀ ਅਕਾਲੀ ਗੱਲ ਦੀ ਜਥੇਬੰਦੀ ਖੇਤਰੀ ਪਾਰਟੀ ਦੇ ਤੌਰ ਤੇ ਬਣਾ ਕੇ ਦਈਏ ਕਿਉਂਕਿ ਪੰਜਾਬ ਅੱਗੇ ਬਹੁਤ ਚੁਣੌਤੀਆਂ ਨੇ ਸਮਾਜਿਕ ਤੇ ਰਾਜਨੀਤਿਕ ਤੇ ਸੱਤਾਧਾਰਕ ਤੇ ਤਰਕਾਤਕ ਤੇ ਅੱਜ ਪੰਜਾਬ ਵਿੱਚ ਜਿਹੜਾ ਗੁੰਡਾਗਰਦੀ ਦਾ ਦੌਰ ਚੱਲ ਰਿਹਾ ਦਾ ਲਾਲਸ ਨੇ ਸਾ ਔਰ ਸਾਹਿਬ ਦਾ ਭੈ ਦਾ ਡਰ ਦਾ ਮਾਹੌਲ ਆ ਕਤਲਗਾਰ ਤੇ ਫਰੋਤੀਆਂ ਡਕੈਤੀਆਂ ਦਾ ਦੌਰ ਆ ਉਹਦੇ ਵਿੱਚੋਂ ਅਸੀਂ ਪੰਜਾਬ ਨੂੰ ਕੱਢਣਾ ਚਾਹੁੰਦੇ ਆਂ ਔਰ ਪੰਜਾਬ ਆਰਥਿਕ ਤੌਰ ਤੇ ਬਹੁਤ ਪਛੜ ਗਿਆ ਪੰਜਾਬ ਦਾ ਕੋਈ ਬਾਲੀਵੁੱਡ ਨਹੀਂ ਰਿਹਾ ਪੰਜਾਬ ਨੂੰ ਮਤਲਬ ਕੇਂਦਰ ਤੋਂ ਲੈ ਲੋ ਭਾਵੇਂ ਦਿੱਲੀ ਦੇ ਕੁਝ ਲੋਕ केजरीवाल ਦੀ ਵਾਅਦੇ ਵਿੱਚ ਲੁਕਣ ਲੱਗੇ ਹੋਏ ਨੇ ਬਰਬਾਦ ਕਰਨ ਲੱਗੇ ਨੇ ਤੋਂ ਇਸ ਲਈ ਅਸੀਂ ਚਿੰਤਤ ਆਂ ਤੋਂ ਉਹਦੇ ਵਿੱਚੋਂ ਸਾਡਾ ਯਤਨ ਆ ਕਿ ਇੱਕ ਮਜ਼ਬੂਤ ਸਿਆਸੀ ਪਾਰਟੀ ਬਣੀਏ ਭਾਵੇਂ ਅਸੀਂ ਸਰੋਮਣੀ ਅਕਾਲੀ ਦਰਜ ਉਹ ਰਵੈਤਿ ਕਾਲੀ ਦਾ ਉਹਦੇ ਤੇ ਸਾ ਮਰ ਰਵੈਤਾਂ ਨੂੰ ਫਾਰ ਮਾਨਤਾਵਾਂ ਉਪਾਰ ਬਸ ਉਹ ਜਿਹੇ ਬੰਦੀ ਬਾਵਾ ਚੋਨੇ ਆ ਸਾਡਾ ਉਹਦੇ ਲਈ ਯਤਨ ਪਰ ਕਈ ਪਿੱਛੇ ਸਾਥੂ ਜੀ ਦੇ ਬਾਗਰ ਤੇ ਮੇ ਸਾਥੀਆਂ ਵੱਲੋਂ ਉਹਦੇ ਚ ਆਪਣਾ ਰਾਹ ਚੁਣਿਆ ਗਿਆ ਤੋਂ ਸਾਡਾ ਹੁਣ ਵੀ ਹੋਏਗਾ ਕਿ ਜਿਹੜਾ 2 ਤਰੀਕ ਦਾ 2 ਦਸੰਬਰ 2024 ਦਾ ਹੁਕਮ ਨਾਵਾ ਉਹਦੇ ਮੁਤਾਬਕ ਅਸੀਂ ਅਕਾਲੀਆਂ ਨੂੰ ਪੱਛੇ ਕਰ ਸਕੀਏ ਪਰ ਨਾਲ ਜ਼ਿਲ੍ਹਾ ਪ੍ਰੀਸ਼ਦ ਸੰਪੇਣੇ ਚੋਣਾਂ ਆਈਆਂ ਹੁਣ ਕਾਰਪੋਰੇਸ਼ਨ ਕਮੇਟੀ ਦੇ ਇਲੈਕਸ਼ਨ ਆ ਸੀ ਇੱਕ ਚੋਣ ਨਿਸ਼ਾਨ ਦੀ ਦਿੱਕਤ ਸਾਡੇ ਕੇਦਰ ਨੂੰ ਆ ਰਹੀ ਸੀ ਸਾਨੂੰ ਆ ਰਹੀ ਸੀ ਤੋਂ ਅਸੀਂ ਚਾਹੁੰਦੇ ਆ ਕਿ ਅਸੀਂ ਇੱਕ ਬਿਹਤਰੀ ਪਾਰਟੀ ਦੇ ਤੌਰ ਤੇ ਰਜਿਸਟਰਡ ਪਾਰਟੀ ਜਿਹੜੀ ਆ ਸ਼ਰੋਮਣੀ ਕਾਲੀਗਲ ਪੰਜਾਬ ਦੇ ਨਾਮ ਹੈ ਬਣਾ ਸਕੀਏ ਰਜਿਸਟਰ ਕਰਾ ਸਕੀਏ ਇੱਕ ਸਿੰਬਲ ਤੇ ਚੋਣ ਲੜ ਸਕੀਏ ਤੇ ਸ਼ਰੋਮਣੀ ਕਾਲੀਗਲ ਪੰਜਾਬ ਬਣਾ ਕੇ ਜਨਰੇਲ ਹੋਈਆਂ ਕਾਲੀਆਂ ਦੀ ਸ਼ਕਤੀ ਨੂੰ ਅਡਵਰਟ ਹੋਈ ਕਾਗੀਆਂ ਦੀ ਸ਼ਕਤੀ ਨੂੰ ਪੰਥਕ ਸਭਾ ਅੰਦਰ ਜਿਹੜਾ ਬਖਰੇਵਾ ਪਿਆ ਉਹਨੂੰ ਪੰਥਕ ਰਹੁ ਰੀਤਾਂ ਤੇ ਮਾਨਤਾ ਅਨੁਸਾਰ ਰੋੜ ਸਕੀਏ ਇਸ ਤਰ੍ਹਾਂ ਦਾ ਸਾਡਾ ਯਤਨ ਹੋਏਗਾ ਤੋਂ ਅਸੀਂ ਭਾਰਤੀ ਕਹੀ ਇੱਕ ਲਿਖਤੀ ਤੌਰ ਤੇ ਅਰਜੀ ਦੇ ਕੇ ਮਤਲਬ ਸਾਡੀ ਜਿੰਦਗੀ ਸੰਦੋ ਜੋ ਮੈਂਬਰ ਨੇ ਉਹਨਾਂ ਨੂੰ ਅਸੀਂ ਇਹ ਜਿਹੜੀ ਅਪਲੀਕੇਸ਼ਨ ਦੇ ਕੇ ਆਇਆ ਤਾਂ ਕਿ ਅਸੀਂ ਆਪਣੀ ਪਾਰਟੀ ਰਜਿਸਟਰ ਕਰ ਸਕੀਏ ਕਮੇਟੀ ਨੇ ਚੋਣਾ ਕਾਰਪੋਰੇਸ਼ਨ ਦੇ ਚੋਣਾ ਅੱਗੇ ਜਿਲ੍ਹਾ ਤੁਸੀਂ ਸੰਚੇ ਨੇ ਚੋਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਚੋਣਾ ਹੋਣ ਆਮ ਅਸੈਂਬਲੀ ਪਾਰਲੀਮੈਂਟ ਉਹ ਤੋਂ ਪਹਿਲਾਂ ਅਸੀਂ ਕੁਝ ਇਹ ਕਰਾਂਗੇ ਪਰਮਾਤਮਾ ਵਾਸੀ ਕਰੇ ਕਿ ਦੋ ਗਰੰਭਰ 2024 ਦੇ ਕੋ ਨਾਮ ਅੰਸਾਰ ਦੀ ਪਹਿਲੇ ਇੱਕ ਜੁਟ ਹੋਵੇ ਇੱਕ ਛੋਟ ਹੋਈਏ ਫਿਰ ਜੋੜ ਕੇ ਅਸੀਂ ਪੰਜਾਬ ਨੂੰ ਕੁਝ ਦੇ ਦੇ ਸਕੀਏ ਪੰਜਾਬ ਨੂੰ ਬਚਾ ਸਕੀਏ ਤੇ ਪੰਜਾਬ ਦੇ ਖਾਸ ਤੌਰ ਤੇ ਕਾਲੀ ਵਰਕਰਾਂ ਦਾ ਜਿਹੜਾ અપਮਾਨ ਹੋ ਰਿਹਾ ਨਰਾਦਰ ਹੋ ਰਿਹਾ ਅਕਾਲੀ ਵਰਕਰਾਂ ਨੂੰ ਜਿਹੜੀ ਨਿਰਾਸ਼ਾ ਕਰਨੀ ਪੈ ਰਹੀ ਆ ਜਾਂ ਪੰਜਾਬ ਨੂੰ ਜਿਹੜਾ ਨੁਕਸਾਨ ਹੋ ਰਿਹਾ ਉਹਨੂੰ ਬਚਾਉਣ ਲਈ ਅਸੀਂ ਮਜ਼ਬੂਤ ਪਾਰਟੀ ਬਣਾ ਸਕੀਏ ਸਾਡਾ ਯਤਨ ਹੋਏਗਾ ਤੇ ਉਹਦੇ ਲਈ ਅਸੀਂ ਆਪਣੀ ਪਾਰਟੀ ਸ਼ਰੋਮਣੀ ਅਕਾਲੀ ਦਲ ਪੰਜਾਬ ਦੇ ਨਾਂ ਤੇ ਅ ਮੰਕੀ ਤੇਰ ਜਿਹਾ ਕਰਾਉਣ ਲਈ ਤੇ ਦੋ ਨਾਂ ਅਸੀਂ ਹੋਰ ਦਿੱਤੇ ਨੇ ਸ਼ਰੋਮਣੀ ਅਕਾਲੀ ਦਲ ਸਰਵਹਿੰਦ ਤੇ ਸ਼ਰੋਮਣੀ ਅਕਾਲੀ ਦਲ ਨਾ ਕੋਈ ਸ਼ਰੋਮਣੀ ਅਕਾਲੀ ਦਲ ਸਰਵਹਿੰਦ ਤੇ ਇੱਕ ਅਕਾਲੀ ਦਲ ਦੇ ਤੌਰ ਤੇ ਪਰ ਮੁੱਖ ਤੌਰ ਤੇ ਅਸੀਂ ਸ਼ਰੋਮਣੀ ਅਕਾਲੀ ਦਲ ਪੰਜਾਬ ਦੇ ਨਾਂ ਤੇ ਜੱਜਬੰਦੀ ਰਜਿਸਟਰ ਕਰਨ ਦੀ ਮੰਗ ਕੀਤੀ ਆ ਸੋ ਮਤਲਬ ਜੀ ਜਿੰਨੇ ਕੀ ਹੋਏਗਾ ਹਾਂ ਜੀ ਜੀ ਤੁਸੀਂ ਕਿਹੜੀ ਜਿੰਨੇ ਦੀ ਜਿਹੜੀ ਆ ਤੁਸੀਂ ਡਿਟੇਲ ਮੰਗੀ ਆ ਆਪਕਾ ਕਾਪੀ ਲੈ ਕੇ ਆਇਆ ਸੀ ਸਾਰੇ ਜਿੰਨੇ ਵੀ ਸਿੰਬਲ ਨੇ ਆ ਨਵੇਂ ਫ੍ਰੀ ਸਿੰਬਲ ਨੇ ਦੇ ਅਸੀਂ ਆਪਣੀ ਮਰਜ਼ੀ ਦੇ ਸਿੰਬਲ ਜਾਂ ਗਾਈਡ ਲਾਈਨ ਜਿਹੜੀਆਂ ਨੇ ਉਹ ਤੋਂ ਪਾਰਟੀ ਦੀ ਜਿਹੜੀ ਥਾਈ ਪਾਵਰ ਕਮੇਟੀ ਆ ਸਾਡੀ ਉਹ ਬੈਠ ਕੇ ਫੈਸਲਾ ਕਰੇਗੀ تو وہ سمبل کا فیصلہ بھی کرے گی تو نا کا فیصلہ بھی کرنے کر کے ایکسپٹ کرا گے جا چون کمیشن بنو سامنے صاحب یہ شرمنی اکالی دل پنجاب کی آپ کشمیر کی مانگ کر رہے ہو اس کو کرنے کے لیے اور کیا مطلب دستاویز کی ضرورت ہے کیا اس نام سے اور کوئی پارٹی رجسٹرڈ ہے یا یہ نام آپ کو لگ رہا ہے کہ مل جائے گا دیکھیں جو پہلے کوئی اور پارٹی کسی نام سے رجسٹر ہو گئے وہ ہور نہیں ہو سکتی ਸ਼ਰੋਮਣੀ ਅਕਾਲੀ ਦਲ ਪੰਜਾਬ ਨਾਂ ਦੀ ਕੋਈ ਜਥੇਬੰਦੀ ਸਾਡੇ ਖਿਆਲ ਦੇ ਵਿੱਚ ਹੈ ਨਹੀਂ ਅਸੀਂ ਇਹਨਾਂ ਦਾ ਰਿਕਾਰਡ ਵੀ ਸਾਰਾ ਭਾਰ ਦੇ ਮੁੱਖ ਤੌਰ ਤੇ ਵਿੱਚ ਦਾ ਸਾਰਾ ਰਿਕਾਰਡ ਪਰੋਲਿਆ ਉਹਦੇ ਇੱਕ ਸ਼ਰੋਮਣੀ ਅਕਾਲੀ ਦਲ ਪੰਜਾਬ ਨਾਂ ਦੀ ਕੋਈ ਜਥੇਬੰਦੀ ਨਹੀਂ ਤੇ ਅਸੀਂ ਕੋਸ਼ਿਸ਼ ਮਤਲਬ ਸਾਡਾ ਐਸਾ ਕਰਕੇ ਜਿਹੜੀ ਪ੍ਰਾਇਓਰਟੀ ਆ ਸਾਡੀ ਪ੍ਰਾਥਮਿਕਤਾ ਜਿਹੜੀ ਆ ਉਹ ਇਸ ਨਾਂ ਨੂੰ ਦਿੱਤੀ ਗਈ ਆ ਤੇ ਬਾਕੀ ਵੀ ਜਿਵੇਂ ਸਟੇਟ ਕਾ ਦਿੱਲੀ ਸਟੇਟ ਅਕਾਲੀ ਦਲ ਰਾਜਸਥਾਨ ਸਟੇਟ ਅਕਾਲੀ ਦਲ ਹਰਿਆਣਾ ਸਟੇਟ ਅਕਾਲੀ ਦਲ ਮਹਾਰਾਸ਼ਟਰ ਸਟੇਟ ਅਕਾਲੀ ਦਲ ਕੈਨੇਡਾ ਅਕਾਲੀ ਦਰ ਅਮਰੀਕਾ ਅਕਾਲੀ ਦਰ ਇਸ ਤਰ੍ਹਾਂ ਦੇ ਅਕਾਲੀ ਦਰ ਬਹੁਤ ਥਾਵਾਂ ਤੇ ਬਣੇ ਆਂ ਆਰਡਰਸ ਬੇਟਾ ਦੇ ਅਕਾਲੀ ਦਰ ਪੰਜਾਬ ਦੇ ਸਰੋਵਣੀ ਅੰਦਰ ਪੰਜਾਬ ਦੇ ਨਾਲ ਕੋਆਰਡੀਨੇਟ ਕਰ ਸਕਣਗੇ ਇਸ ਤਰ੍ਹਾਂ ਦੀ ਵਿਵਸਥਾ ਵੀ ਅਸੀਂ ਆਉਣ ਵਾਲੇ ਸਮੇਂ ਤੇ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਵਿਸ਼ਵ ਭਰ ਦੇ ਵਿੱਚ ਅਸੀਂ ਆਪਣੀ ਦਿੱਲੀਪੁਰ ਦੀ ਇੱਕ ਦੂਜੇ ਨੂੰ ਕੋਆਰਡੀਨੇਟ ਕਰ ਸਕੋ ਸਾਹਿਬ ਨੇ ਸਾਰੀ ਗੱਲ ਦੱਸੀ ਦਿੱਤੀ ਹੈ ਬੜੇ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ ਇਲੈਕਚਰ ਕਮਿਸ਼ਨ ਵੱਲੋਂ ਸਾਲ ਵਿੱਚ ਉਹ ਸਾਹਿਬ ਦਿੱਤਾ ਗਿਆ ਵੀ ਉਹਨਾਂ ਨੇ ਸਾਨੂੰ ਸਾਰੇ ਜੋ ਗਾਈਡਲਾਈਨਸ ਨੇ ਜੋ ਕੁਝ ਡਾਕੂਮੈਂਟੇਸ਼ਨ ਅਧੂਰੀ ਹੈ ਜਾਂ ਪੂਰੀ ਕਰਨ ਵਾਲੀ ਹੈ ਉਹਦੇ ਵਾਸਤੇ ਉਹਨੇ ਸਾਨੂੰ ਜਾਣਕਾਰੀ ਦੇ ਦਿੱਤੀ ਹੈ। ਤੋਂ ਅਸੀਂ ਉਮੀਦ ਕਰਦੇ ਆ ਵੀ ਆਉਂਦੇ ਕੁਝ ਦਿਨਾਂ ਦੇ ਵਿੱਚ ਜਿਹੜੀ ਅਸੀਂ ਪਾਰਟੀ ਜਿਹੜੀ ਐ ਰਜਿਸਟਰ ਕਰਾਵਾਂਗੇ ਤੇ ਫਿਰ ਜਿਹੜਾ ਉਸ ਤੋਂ ਬਾਅਦ ਪਾਰਟੀ ਦਾ ਏਜੰਡਾ ਤਿਆਰ ਕਰਕੇ ਪਾਰਟੀ ਦਾ ਜੋ ਵਿਜਨ ਹੈ ਪੰਜਾਬ ਵਾਸਤੇ ਉਹ ਤਿਆਰ ਕਰਕੇ ਅਸੀਂ ਲੋਕਾਂ ਦੇ ਵਿੱਚ ਆ